ਜਲੰਧਰ ਦੀਆਂ ਸਮੂਹ ਜਥੇਬੰਦੀਆਂ ਇਸ ਵੇਲੇ ਇੱਥੇ ਮੌਜੂਦ ਨੇ, ਸਿੱਖ ਜਥੇਬੰਦੀਆਂ ਜਿਹੜੀਆਂ ਮੌਜੂਦ ਨੇ, ਔਰ ਮੇਰੇ ਨਾਲ ਭਾਈ ਹਰਜਿੰਦਰ ਸਿੰਘ ਜਿੰਦਾ ਔਰ ਉਹਨਾਂ ਦੇ ਨਾਲ ਉਹਨਾਂ ਦੇ ਬਾਕੀ ਸਾਥੀ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਇੱਥੇ ਕਿਉਂ ਇਕੱਠ ਕੀਤਾ ਗਿਆ। ਭਾਈ ਸਾਹਿਬ, ਅੱਜ ਇੱਥੇ ਜਿੱਥੇ ਤੱਕ ਜਾਣਕਾਰੀ ਸੀ ਸ਼ਿਵ ਸੈਨਾ ਦਾ ਇਕੱਠ ਹੋਣਾ ਸੀਗਾ, ਇੱਥੇ ਤੁਸੀਂ ਆਪਣਾ ਇਕੱਠ ਕਰ ਲਿਆ, ਸ਼ਿਵ ਸੈਨਾ ਨਜ਼ਰ ਨਹੀਂ ਆ ਰਹੀ, ਆਖਿਰ ਕਾਰਨ ਕੀ ਹੈ?
ਇਹ ਸ਼ਿਵ ਸੈਨਾ ਤਾਂ ਨਜ਼ਰ ਨਹੀਂ ਆ ਰਹੀ, ਸ਼ਿਵ ਸੈਨਾ ਦੇ ਨਾ ਇਹ ਪ੍ਰੋਗਰਾਮ ਇਦਾਂ ਹੀ ਫੇਲ ਹੁੰਦੇ ਆ। ਅਸਲ 'ਚ ਕੀ ਹੈ, ਉਹ ਇੱਕ ਸ਼ੁਰਲੀ ਛੱਡ ਦਿੰਦੇ ਆ। ਸਾਨੂੰ ਹੁੰਦਾ ਕਿ ਜੇ ਇਹ ਆਣ ਤੇ ਫਿਰ ਅਸੀਂ ਇਹਨਾਂ ਦਾ ਵਧੀਆ ਸਵਾਗਤ ਕਰੀਏ, ਮਰ ਕੀ ਹੁੰਦਾ, ਅਸੀਂ ਹਰ ਵਾਰੀ ਨਿਰਾਸ਼ ਹੋ ਜਾਂਦੇ ਆ। ਇਹਨਾਂ ਨੇ ਤਾਂ ਆਪਣੀ ਜਿਹੜੀ ਭੜਾਸ ਪੂਰੀ ਕਰਨੀ ਹੁੰਦੀ ਖਬਰਾਂ ਲਵਾ ਕੇ ਜਾਂ ਆਪਣੀ ਐਗਜ਼ਿਸਟੈਂਸ ਦਿਖਾਉਣ ਦੇ ਲਈ ਇਦਾਂ ਦੇ ਟੁੱਟੇ ਜਿਹੇ ਪ੍ਰੋਗਰਾਮ ਦਿੰਦੇ ਆ। ਹੁਣ ਉਹਨਾਂ ਨੂੰ ਵੀ ਪਤਾ ਕਿ ਪੰਜਾਬ ਦੇ ਵਿੱਚ ਇਹ ਚੀਜ਼ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਦੇ ਆ। ਪੰਜਾਬ ਦੀ ਧਰਤੀ ਜਿਹੜੀ ਸਿੱਖਾਂ ਦੀ ਧਰਤੀ ਹੈ, ਉੱਥੇ ਸਿੱਖਾਂ ਦੇ ਹੀਰੋ ਨੂੰ ਤੁਸੀਂ ਇਸ ਤਰੀਕੇ ਨਾਲ ਭੰਡਣ ਦੀ ਕੋਸ਼ਿਸ਼ ਕਰੋ। ਭਾਈ ਨਰਾਇਣ ਸਿੰਘ ਚੌੜਾ ਨੇ ਜੋ ਕੀਤਾ ਉਹ ਪੰਥ ਨੇ ਪੰਥ ਨੇ ਦੱਸਣਾ ਕਿ ਉਹ ਠੀਕ ਹੈ ਕਿ ਗਲਤ ਹੈ। ਤੁਸੀਂ ਤਿੰਨਾਂ 'ਚ ਨਹੀਂ, ਤੇਰਾਂ 'ਚ ਨਹੀਂ, ਤੁਹਾਡਾ ਬਣਦਾ ਹੀ ਨਹੀਂ ਕੋਈ ਉਹਦੇ ਉੱਤੇ ਬਿਆਨ ਦੇਣਾ। ਫਿਰ ਵੀ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਇਹ ਕੋਈ ਨਾ ਕੋਈ ਇੱਦਾਂ ਦੀ ਘਟੀਆ ਸ਼ਬਦਾਵਲੀ ਵਰਤ ਕੇ ਜਾਂ ਕੋਈ ਬਿਆਨ ਦੇ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਅਸੀਂ ਅੱਜ ਇਹਨਾਂ ਨੂੰ ਫਿਰ ਇੱਥੇ ਚੇਤਾਵਨੀ ਦੇਣ ਲਈ ਪਹੁੰਚੇ ਆ ਕਿ ਬੰਦੇ ਦੇ ਪੁੱਤ ਬਣ ਜਾਓ, ਅਸੀਂ ਤੁਹਾਡੇ ਘਟੀਆ ਮਨਸੂਬੇ ਜਿਹੜੇ ਆ ਇਸ ਧਰਤੀ ਦੇ ਉੱਤੇ ਨਹੀਂ ਸਫਲ ਹੋਣ ਦੇਣੇ। ਤੁਸੀਂ ਕਿਤੇ ਹੋਰ ਆਪਣਾ ਜੰਗਲ ਰਾਜ ਜਿਹੜਾ ਚਲਾਉਣਾ ਚਾਹੁੰਦੇ ਉੱਧਰ ਜਾ ਕੇ ਚਲਾਓ, ਪੰਜਾਬ 'ਚ ਕੰਮ ਅਸੀਂ ਨਹੀਂ ਹੋਣ ਦੇਣਾ।
ਭਾਈ ਸਾਹਿਬ, ਗੋਲੀ ਤਾਂ ਚੱਲੀ ਹੈ, ਦੇਖੋ ਨਰਾਇਣ ਸਿੰਘ ਚੌੜਾ ਨੇ ਚਲਾਈ ਹੈ, ਇਹ ਵੀ ਇਹ ਵੀ ਫਾਈਨਲ ਹੋਇਆ ਪਿਆ। ਤੇ ਹੁਣ ਜਿਹੜੀ ਮੰਗ ਕੀਤੀ ਜਾ ਰਹੀ ਸੀ ਸ਼ਿਵ ਸੈਨਾ ਵੱਲੋਂ ਇਹ ਸੀ ਕਿ ਨਰਾਇਣ ਸਿੰਘ ਚੌੜਾ ਨੂੰ ਫਾਂਸੀ ਹੋਣੀ ਚਾਹੀਦੀ ਹੈ, ਜੋ ਕਿ ਆਰਟੀਕਲਸ ਦੇ ਵਿੱਚ ਛਪਿਆ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗਦਾ ਇਹ ਬਿਆਨ?
ਮੈਂ ਹੁਣ ਇਸ ਤਰੀਕੇ ਨਾਲ ਜੇ ਇਹਨਾਂ ਵਰਗੇ ਹੀ ਹਲਕੇ ਬਿਆਨ ਦੇਣੇ ਹੋਣ ਤਾਂ ਮੈਂ ਵੀ ਕਹਿ ਦੇਵਾਂ ਸ਼ਿਵ ਸੈਨਾ ਨੇ ਮਾਰਚ ਕੱਢਣਾ, ਹੁਣ ਇਹਨੂੰ ਫਾਂਸੀ ਦਿੱਤੀ ਜਾਵੇ। ਹੁਣ ਕਾਨੂੰਨੀ ਤੌਰ ਤੇ ਤਾਂ ਲੋਕ ਸਮਝਦੇ ਨੇ ਨਾ ਕਿ ਇਹ ਜਿਹੜੀ ਇਹ ਮਤਲਬ ਇਹ ਗੱਲ ਦਰੁਸਤ ਨਹੀਂ ਹੈ। ਹੁਣ ਇਹਨਾਂ ਅਕਲ ਤੋਂ ਪੈਦਲ ਬੰਦਿਆਂ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਤੁਸੀਂ ਜਿਹੜੇ ਇੱਥੇ ਮਾਰਚ ਕੱਢਣ ਦੀ ਤਿਆਰੀਆਂ ਕਰਦੇ ਫਿਰਦੇ ਹੋ ਜਾਂ ਤੁਸੀਂ ਚਾਹੁੰਦੇ ਹੋ ਜੇ ਪੰਜਾਬ ਦਾ ਕੋਈ ਮਾਹੌਲ ਖਰਾਬ ਕਰਨਾ, ਫਿਰ ਤੁਸੀਂ ਆਪ ਜ਼ਿੰਮੇਵਾਰ ਹੋਵੋਗੇ ਸਾਰੀਆਂ ਚੀਜ਼ਾਂ ਨੂੰ ਜਿਹੜਾ ਇਸ ਅੰਜਾਮ ਤੇ ਲੈ ਕੇ ਆਉਣ ਦੇ ਲਈ, ਕਿਉਂਕਿ ਸਿੱਖ ਜਿਹੜੇ ਨੇ ਉਹ ਕਦੀ ਵੀ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦੇ ਹੁੰਦੇ।
ਕਿਸ ਤਰ੍ਹਾਂ ਦੀ ਗਤੀਵਿਧੀ ਦੇ ਅੰਜਾਮ ਹੋਣਗੇ, ਕੀ ਕੁਝ ਹੋ ਸਕਦਾ ਹੈ?
ਗਤੀਵਿਧੀ ਦੇ ਇਲਜ਼ਾਮ ਇਦਾਂ ਹੈ ਜੀ, ਦੇਖੋ ਉਹਨਾਂ ਨੇ ਆਪਣਾ ਜੇ ਕੋਈ ਮੰਗ ਪੱਤਰ ਦੇਣਾ, ਉਹ ਆਪਣੀ ਕੋਈ ਐਕਟੀਵਿਟੀ ਕਰਦੇ ਆ ਤੇ ਉਸ ਨੂੰ ਇਹ ਮਾਰਚ ਦਾ ਰੂਪ ਦੇ ਕੇ, ਪੁਤਲੇ ਸਾੜਨ ਦਾ ਰੂਪ ਦੇ ਕੇ ਸਾਨੂੰ ਚੜਾਉਂਦੇ ਆ। ਅਸੀਂ ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝਦੇ ਆ ਕਿ ਉਹ ਕੀ ਕਹਿਣਾ ਚਾਹੁੰਦੇ, ਕੀ ਕਰਨਾ ਚਾਹੁੰਦੇ ਆ। ਉਹ ਇਹੀ ਕਹਿਣਾ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਅਸੀਂ ਸ਼ਾਂਤੀ ਲੈ ਕੇ ਆਣੀ ਹੈ, ਪੰਜਾਬ ਦੇ ਵਿੱਚ ਜਿਹੜੇ ਸਿੱਖ ਹੈਗੇ ਆ ਉਹਨਾਂ ਨੂੰ ਅਸੀਂ ਹਮੇਸ਼ਾ ਬਦਨਾਮ ਕਰਨ ਦੀ ਕੋਸ਼ਿਸ਼ ਕਰਨੀ ਆ, ਅੱਤਵਾਦੀ ਸ਼ੋਅ ਕਰਨ ਦੀ ਕੋਸ਼ਿਸ਼ ਕਰਨੀ ਆ।
ਉਹ ਤਾਂ ਉਹ ਤਾਂ ਤੁਹਾਡੇ ਤੇ ਇਹੀ ਇਲਜ਼ਾਮ ਲਾਉਂਦੇ ਆ ਕਿ ਤੁਸੀਂ ਤੋੜਨ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਖਾਲਿਸਤਾਨ ਦੀ ਮੰਗ ਕਰ ਰਹੇ ਹੋ, ਇਹ ਸਾਰਾ ਕੁਝ ਤੁਹਾਡੇ ਤੇ ਇਲਜ਼ਾਮ ਲੱਗ।
ਖਾਲਿਸਤਾਨ ਦੀ ਮੰਗ ਦਾ ਮਤਲਬ ਕੀ ਹੈ? ਖਾਲਿਸਤਾਨ ਦੀ ਮੰਗ ਦਾ ਮਤਲਬ ਹੈ ਜਿੱਥੇ ਦੀ ਇਹ ਸਾਡੀ ਅਸੀਂ ਧਰਤੀ ਦੇ ਵਾਰਸ ਰਹੇ ਆ, ਜਿੱਥੇ ਦਾ ਸਾਡਾ ਦਾਅਵਾ ਆ, ਉਸ ਦਾਅਵੇ ਦੇ ਉੱਤੇ ਕੋਈ ਹੋਰ ਦਾਅਵਾ ਨਾ ਕਰੇ। ਉਸ ਧਰਤੀ ਦੇ ਮਾਲਕ ਜਿਹੜੇ ਨੇ ਉਹ ਅਸੀਂ ਸਿੱਖ ਕੌਮ ਆ।
ਤੇ ਇਹ ਚ ਮਾੜਾ ਕੀ ਆ? ਜਿਨ੍ਹਾਂ ਦਾ ਦਾਵਾ ਹੁਣ, ਜਿਨ੍ਹਾਂ ਦਾ ਦਿੱਲੀ ਦਾ ਦਾਵਾ, ਉਹ ਦਿੱਲੀ ਦਾ ਦਾਵਾ ਕਰ ਲੈਣ, ਪੰਜਾਬ ਦਾ ਦਾਵਾ ਸਿੱਖਾਂ ਦਾ, ਸਿੱਖ ਇਸ ਕਰਕੇ ਦਾਵਾ ਕਰਦੇ ਆਪਣਾ।
ਮੇਰੇ ਨਾਲ ਆਵਾਜ਼ੇ ਕੌਮ ਜਥੇਬੰਦੀ ਦੇ ਪ੍ਰਧਾਨ ਇਸ ਵੇਲੇ ਮੌਜੂਦ ਨੇ ਭਾਈ ਸਾਹਿਬ ਭਾਈ ਮਨਜੀਤ ਸਿੰਘ ਕਰਤਾਰਪੁਰ ਤੋਂ। ਭਾਈ ਸਾਹਿਬ, ਅੱਜ ਇਕੱਠ ਇੱਥੇ ਕੀਤਾ ਗਿਆ ਹੈ ਤੁਹਾਡੇ ਵੱਲੋਂ, ਨਾਲ ਬਾਕੀ ਸਾਰੀਆਂ ਸਮੂਹ ਜਥੇਬੰਦੀਆਂ ਹੈਗੀਆਂ, ਕੀ ਕਾਰਨ ਬਣਿਆ?
ਦੇਖੋ, ਇਹ ਪੰਜਾਬ ਦੇ ਵਿੱਚ ਇਹਨਾਂ ਨੇ ਇੱਕ ਪੂਰੀ ਗੈਂਗ ਰੱਖੀ ਹੋਈ ਆ, ਸਟੇਟ ਦੀ ਪਲੋਸੀ ਹੋਈ, ਜਿਹੜੀ ਸਟੇਟ ਦੇ ਇਸ਼ਾਰੇ ਤੇ ਕੰਮ ਕਰਦੀ ਹੈ। ਉਹਨੂੰ ਕੋਈ ਲੈਣ ਦੇਣ ਨਹੀਂ ਹੁੰਦਾ ਵੀ ਅਸੀਂ ਕਿੱਦਾਂ ਦੀ ਸਟੇਟਮੈਂਟ ਦੇ ਰਹੇ ਤੇ ਉਹਦੇ ਅਰਥ ਕੀ ਨਿਕਲਦੇ ਆ, ਕਿਉਂਕਿ ਉਹਨਾਂ ਦੀ ਰੋਜੀ ਰੋਟੀ, ਉਹਨਾਂ ਦਾ ਦਾਰਮਦਾਰ, ਉਹਨਾਂ ਦਾ ਘਰ-ਬਾਰ ਇਹਨਾਂ ਦੇ ਇਦਾਂ ਦੀਆਂ ਟੁੱਚੀਆਂ ਗੱਲਾਂ ਤੋਂ ਹੀ ਚੱਲਦਾ। ਸਿੱਖਾਂ ਦਾ ਇੰਟਰਨਲ ਮਸਲਾ, ਸਿੱਖਾਂ ਦੇ ਇੰਟਰਨਲ ਮਸਲੇ ਦੇ ਵਿੱਚ ਸਿੱਖ ਕਿਸੇ ਨੂੰ ਫਾਹੇ ਲਾਉਣ ਦੀ ਮੰਗ ਕਰਨ, ਕਿਸੇ ਨੂੰ ਬਰੀ ਕਰਨ ਦੀ ਮੰਗ ਕਰਨ, ਇਹ ਕਿਹੜੇ ਘੜੇ ਦੇ ਢੱਕਣੇ ਇਹਨਾਂ ਤਿੰਨਾਂ ਚੋਂ ਨਾ ਤੇਰਾਂ ਚੋਂ? ਇਹਨਾਂ ਦਾ ਕੀ ਮਤਲਬ ਹੈ ਸਿੱਖਾਂ ਦੇ ਇੰਟਰਨਲ ਮਸਲਿਆਂ ਦੇ ਵਿੱਚ ਇੰਟਰਫੇਰੈਂਸ ਕਰਨ? ਦੁਨੀਆ ਦੇ ਇਤਿਹਾਸ ਦੇ ਵਿੱਚ, ਦੁਨੀਆ ਦੇ ਵਰਲਡ ਦੀ ਕਿਸੇ ਕੋਨੇ ਤੇ ਕਿਸੇ ਧਰਤੀ ਤੇ ਦੱਸੋ ਭਈ ਕਦੇ ਕਿਸੇ ਮੁਸਲਮਾਨ ਦੀ ਮਸਜਿਦ ਦੇ ਅੰਦਰ ਕਿਸੇ ਨੇ ਕਿਹਾ ਹੋਵੇ ਹਿੰਦੂ ਨੇ ਜਾ ਕੇ ਵੀ ਤੁਹਾਡੀ ਮਸਜਿਦ 'ਚ ਅਸੀਂ ਆਹ ਹੋਣ ਦੇਣਾ, ਜਾਂ ਕ੍ਰਿਸਚਨਾਂ ਨੇ ਕਿਹਾ ਵੀ ਤੁਹਾਡੇ ਆਹ ਚੱਲਣਾ, ਜਾਂ ਕਿਸੇ ਮੰਦਿਰ ਦੇ ਵਿੱਚ ਕ੍ਰਿਸਚਨਾਂ ਨੇ ਕਿਹਾ ਵੀ ਤੁਹਾਡੇ ਸਾਡੇ ਹਿਸਾਬ ਨਾਲ ਕੰਮ ਚੱਲੂਗਾ, ਜਾਂ ਮੁਸਲਮਾਨਾਂ ਨੇ ਕਿਹਾ ਸਾਡੇ ਹਿਸਾਬ ਨਾਲ ਚੱਲੂਗਾ, ਜਾਂ ਕ੍ਰਿਸਚੀਅਨਿਟੀ ਦੇ ਕਿਸੇ ਚਰਚ ਦੇ ਵਿੱਚ ਕਿਸੇ ਦੂਜੀ ਕੌਮ ਨੇ ਕਿਹਾ ਵੀ ਤੁਹਾਡੀ ਚਰਚ ਇਦਾਂ ਚੱਲੂਗੀ। ਇਹ ਨਿੱਤ ਦਿਨ ਸਿੱਖਾਂ ਨੂੰ ਇਹ ਦੱਸਦੇ ਤੁਹਾਡੇ ਗੁਰਦੁਆਰਿਆਂ 'ਚ ਆਹ ਅਸੀਂ ਹੋਣ ਦੇਣਾ ਤੇ ਆਹ ਨਹੀਂ ਹੋਣ ਦੇਣਾ, ਤੁਹਾਡਾ ਆਹ ਬੰਦਾ ਅਸੀਂ ਫਾਹੇ ਲਾਉਣ ਦੀ ਮੰਗ ਕਰਦੇ, ਇਹਨੂੰ ਨਹੀਂ ਕਰਦੇ। ਇਹਨਾਂ ਦੇ ਕੋਲ ਕੀ ਅਥਾਰਟੀ ਆ? ਕੀ ਇਹ ਕੀ ਅਦਾਰਾ ਆ ਕੋਈ? ਇਹ ਕੋਰਟ ਨੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਆ ਵੀ ਤੁਸੀਂ ਦੋ ਡਿਸਾਈਡ ਕਰੋਗੇ ਉਹਨੂੰ ਫਾਂਸੀ ਲੱਗਣੀ ਤੇ ਇਹਨੂੰ ਨਹੀਂ ਲੱਗਣੀ, ਜਾਂ ਇਹ ਸਾਬਤ ਕਰਨਾ ਚਾਹੁੰਦੇ ਵੀ ਕਿ ਜਿਹੜੇ ਕੋਰਟ ਦੇ ਫੈਸਲੇ ਇਹਨਾਂ ਦੀ ਮਰਜ਼ੀ ਦੇ ਮੁਤਾਬਕ ਚੱਲਦੇ ਆ? ਸੋ ਇਹ ਸਭ ਤੋਂ ਵੱਧ ਖਤਰਨਾਕ ਤੇ ਘਟੀਆ ਗੱਲ ਆ ਜਿਹੜੀ ਇਹਨਾਂ ਦੀ ਬਿਆਨਬਾਜ਼ੀ ਆ, ਪ੍ਰੈਸ ਨੋਟ ਆ, ਉਹਦੇ ਵਿੱਚ ਇਹਨਾਂ ਨੇ ਇਹ ਲਿਖਿਆ ਭਈ ਹਿੰਦੂ ਮੰਦਰਾਂ ਦੇ ਉੱਤੇ ਵੀ ਖਾਲਿਸਤਾਨੀ ਅਟੈਕ ਕਰਨ ਲੱਗ ਪਏ। ਇਹਦਾ ਮਤਲਬ ਕੀ ਇਹ ਦਰਬਾਰ ਸਾਹਿਬ ਨੂੰ ਹਿੰਦੂ ਮੰਦਰ ਦੱਸਦੇ ਆ?
ਕੀ ਹੋ ਸਕਦਾ ਉਹਨਾਂ ਨੇ ਕੈਨੇਡਾ ਦਾ ਜ਼ਿਕਰ ਕੀਤਾ ਹੋਵੇ, ਉੱਥੇ ਵੀ ਇਦਾਂ ਦਾ ਹੋਇਆ?
ਨਹੀਂ, ਇਹ ਮਸਲਾ ਤੇ ਨਰਾਇਣ ਸਿੰਘ ਚੌੜੇ ਦਾ ਦੱਸ ਰਹੇ ਆ, ਫਿਰ ਉਹਨੂੰ ਬਾਏ ਨੇਮ ਮੈਂਸ਼ਨ ਕਰਦੇ। ਸੋ ਦੋਗਲੀਆਂ ਗੱਲਾਂ ਕਰਨੀਆਂ ਵੀ ਇਹਨਾਂ ਦੀ ਇੱਕ ਨੀਤੀ ਆ। ਫਿਰ ਜਿਹੜੇ ਬੰਦੇ ਦੀ ਜ਼ੁਬਾਨ ਨਹੀਂ, ਸਾਡੇ ਪਿੰਡਾਂ 'ਚ ਕਹਿੰਦੇ ਵੀ ਅਸੀਂ ਉਹਨੂੰ ਬੰਦਾ ਹੀ ਨਹੀਂ ਗਿਣਦੇ, ਤੇ ਸਾਡੇ ਲਈ ਇਹ ਬੰਦੇ ਹੀ ਨਹੀਂ। ਜੇ ਕਿਹਾ ਸੀਗਾ, ਅਸੀਂ ਤਾਂ ਇਹਨਾਂ ਦੇ ਸਵਾਗਤ ਲਈ ਖੜੇ ਆ।
ਮੈਂ ਉਹੀ ਤਾਂ ਪੁੱਛਣਾ ਚਾਹੁੰਦਾ, ਕਿਉਂਕਿ ਉਹਨਾਂ ਨੇ ਆਉਣਾ ਸੀਗਾ, ਤੁਸੀਂ ਆ ਗਏ, ਉਹਨਾਂ ਦਾ ਪ੍ਰੋਗਰਾਮ ਇੱਧਰੋਂ ਉਲੀਕਿਆ ਜਾਣਾ ਸੀਗਾ ਤੇ ਤੁਸੀਂ ਇੱਥੇ ਆਪਣਾ ਲਾ ਲਿਆ, ਇਹ ਚੱਕਰ ਕੀ ਬਣਿਆ?
ਅਸੀਂ ਤੇ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਹੀ ਸਵਾਗਤ ਲਈ ਖੜੇ ਸੀ, ਸਾਨੂੰ ਸੇਵਾ ਦਾ ਮੌਕਾ ਹੀ ਨਹੀਂ ਦਿੱਤਾ, ਅਸੀਂ ਸੇਵਾ ਕਰਨ ਲਈ ਆਏ ਸੀ ਉਹਨਾਂ ਦੀ।
ਉਹ ਆਏ ਨਹੀਂ,
ਉਹ ਆਏ ਨਹੀਂ, ਅਸੀਂ ਤਾਂ ਵੇਟ ਕਰ ਰਹੇ ਹਾਂ। ਪ੍ਰੋਗਰਾਮ ਤੇ ਉਹਨਾਂ ਦਾ ਸੀ।
ਹਾਂਜੀ,
ਮੰਨ ਲਓ ਕਿਸੇ ਨੇ ਆਉਣਾ ਹੋਵੇ ਤਾਂ ਉਹਦੇ ਸਵਾਗਤ ਲਈ ਚਾਰ ਜਣੇ ਖੜੇ ਵੀ ਤਾਂ ਹੋਣੇ ਚਾਹੀਦੇ ਨਾ। ਅਸੀਂ ਉਹਨਾਂ ਦੇ ਸਵਾਗਤ ਲਈ ਖੜੇ ਸੀਗੇ, ਅਸੀਂ ਕਹਿੰਦੇ ਜੇ ਆ ਜਾਂਦੇ ਤੇ ਚਲੋ ਸੇਵਾ ਪਾਣੀ ਕਰ ਦਿੰਦੇ ਉਹਨਾਂ ਦੀ, ਹੁਣ ਆਏ ਨਹੀਂ, ਸਾਨੂੰ ਸੇਵਾ ਦਾ ਮੌਕਾ ਨਹੀਂ ਦਿੱਤਾ ਉਹਨਾਂ ਨੇ।
ਸੇਵਾ ਪਾਣੀ ਕਰ ਦਿੰਦੇ, ਸਮਝ ਨਹੀਂ ਆਈ ਗੱਲ ਇਹ ਤਾਂ। ਖੋਲ ਕੇ ਦੱਸਿਓ।
ਉਹ ਸਮਝਦੇ ਜੀ, ਸਾਰੇ ਸਮਝਣ ਵਾਲੇ ਸਮਝਦੇ ਵੀ ਜਿਹਨੂੰ ਜਿੱਦਾਂ ਦੀ ਜ਼ਰੂਰਤ ਹੋਵੇ, ਸਿੱਖਾਂ ਦਾ ਸੁਭਾਅ ਆ, ਜਿੱਥੇ ਜਿੱਦਾਂ ਦੀ ਲੋੜ ਹੋਵੇ ਉਹਦੀ ਪੂਰਤੀ ਕਰਨੀ।
ਜਿੱਥੇ ਲੰਗਰ ਪ੍ਰਸ਼ਾਦੇ ਦੀ ਜ਼ਰੂਰਤ ਹੈ, ਅਸੀਂ ਉਹ ਵੀ ਉੱਥੇ ਪਹੁੰਚਦਾ ਕਰੀਦਾ, ਤੇ ਜਿਹਨੂੰ ਮਤਲਬ ਜੂਤ ਪਤੰਗ ਦੀ ਘਾਟ ਮਹਿਸੂਸ ਹੁੰਦੀ ਹੋਵੇ, ਆਪਾਂ ਉਹ ਵੀ ਸੇਵਾ ਪਾਣੀ ਕਰਨ ਦੇ ਲਈ ਅਸੀਂ ਤਤਪਰ ਹਾਂ ਜੀ। ਸਾਨੂੰ
ਸਿੱਖ ਕੋਲ ਦੇਗ ਵੀ ਆ, ਸਿੱਖ ਕੋਲ ਤੇਗ ਵੀ ਆ। ਜਿੱਦਾਂ ਦਾ ਕੋਈ ਚਾਹੁੰਦਾ ਉੱਦਾਂ ਦਾ ਉਹਨੂੰ ਰਾਸ਼ਨ ਪਾਣੀ ਮਿਲ ਜਾਂਦਾ ਆ।
ਸਾਨੂੰ ਗੁਰੂ ਦਾ ਹੁਕਮ ਹੈ ਵੀ ਜਿਹੜਾ ਦਰ ਤੇ ਆ ਗਿਆ, ਉਹਨੂੰ ਕਿਸੇ ਵੀ ਭਾਵਨਾ ਚ ਆਇਆ, ਉਹਨੂੰ ਖਾਲੀ ਨਹੀਂ ਮੋੜਨਾ।
ਅੱਛਾ ਭਾਈ ਸਾਹਿਬ, ਨਰਾਇਣ ਸਿੰਘ ਚੌੜਾ ਨੂੰ ਲੈ ਕੇ ਹੁਣ ਜਿਹੜੀਆਂ ਗੱਲਾਂ ਚੱਲ ਰਹੀਆਂ, ਸ਼ਿਵ ਸੈਨਾ ਦਾ ਤਾਂ ਬਿਆਨ ਹੁਣ ਆਇਆ ਆ, ਉਸ ਸਿਚੁਏਸ਼ਨ ਦੇ ਵਿੱਚ ਕਿਵੇਂ ਦੇਖ ਰਹੇ ਹੋ ਇਸ ਮੌਕੇ ਦੇ ਹਾਲਾਤ? ਭਾਵੇਂ ਹੁਣ ਉਹਨਾਂ ਦੇ ਰਿਮਾਂਡ ਭਾਵੇਂ ਖਤਮ ਹੋ ਗਈ, ਉਹਨਾਂ ਨੂੰ ਹਿਰਾਸਤ 'ਚ ਭੇਜ ਦਿੱਤਾ, ਕਿਵੇਂ ਦਾ ਦੇਖਦੇ ਪਏ ਹੋ ਸਿਚੁਏਸ਼ਨ ਸਾਰੀ?
ਦੇਖੋ, ਪਹਿਲੀ ਤੇ ਗੱਲ ਹੈ ਵੀ
ਉਹਦੇ 'ਚ ਬੀਬੀ ਸਤਵੰਤ ਕੌਰ ਦਾ ਵੀ ਨਾਮ ਆ ਗਿਆ, ਬਾਕੀਆਂ ਦਾ ਵੀ ਆ ਗਿਆ।
ਇਹ ਅੱਜ ਦੇ ਦਿਨ ਦੇ ਉੱਤੇ ਜਿਹੜੀ ਗੱਲ ਕਰਨ ਵਾਲੀ ਇਹ ਆ ਵੀ ਇਹ ਸਿੱਖਾਂ ਦਾ ਇੰਟਰਨਲ ਮਸਲਾ, ਇਹਦੇ ਵਿੱਚ ਜੇ ਕੁਝ ਇਨਵੋਲਵ ਹੋ ਸਕਦਾ ਆ ਤੇ ਉਹ ਜਿਹੜੀ ਕਾਨੂੰਨੀ ਪ੍ਰਕਿਰਿਆ ਉਹ ਵੀ ਚੱਲ ਰਹੀ ਹੈ। ਨਰਾਇਣ ਸਿੰਘ ਚੌੜਾ ਹੋਣਾ ਦੇ ਬੇਟੇ ਲਾਇਰ ਨੇ, ਵਕੀਲ ਆ, ਵਕਾਲਤਾਂ ਕੀਤੀਆਂ ਆ, ਉਹ ਨਿਆਣੇ ਨਹੀਂ ਆ, ਉਹਨਾਂ ਨੂੰ ਕਾਨੂੰਨ ਦੀ ਵੀ ਪੂਰੀ ਸਮਝ ਆ। ਅੰਮ੍ਰਿਤਧਾਰੀ ਗੁਰਸਿੱਖ ਨੇ, ਉਹਨਾਂ ਨੂੰ ਸਿੱਖੀ ਸਿਧਾਂਤਾਂ ਦੀ ਵੀ ਪੂਰੀ ਸਮਝ ਆ। ਉਹ ਕੋਈ ਅਣਜਾਣ ਅਨਪੜ੍ਹ ਗਵਾਰ ਨਹੀਂ ਹੈਗੇ। ਸੰਘਰਸ਼ ਲੜਿਆ ਉਹਨਾਂ ਨੇ, ਕੌਮ ਦੇ ਲੇਖੇ ਤਾ ਉਮਰ ਲਾਈ ਹੈ। ਉਹ ਸੰਘਰਸ਼ਾਂ ਦੇ ਵਿੱਚੋਂ ਜਿੰਨੇ ਵੀ ਕੇਸ, ਜਿਹੜਾ ਮਜੀਠੀਆ ਬੋਲਦਾ ਪਿਆ ਵੀ ਇੰਨੇ ਕੇਸ ਉਹਨਾਂ ਦੇ ਉੱਤੇ, ਉਹ ਸਾਰਿਆਂ ਚੋਂ ਬਰੀ ਨੇ। ਆਹ ਸੁਖਬੀਰ ਵਾਲਾ ਨਵਾਂ ਚੱਲਿਆ, ਇਹ ਚੋਂ ਵੀ ਬਰੀ ਹੋ ਕੇ ਆਉਣਗੇ, ਕਿਉਂਕਿ ਇਸ ਕੇਸ ਦੇ ਵਿੱਚ ਕੋਈ ਸੱਤਿਆ ਨਹੀਂ। ਫਾਹੇ ਲਾਉਣਾ ਕੀ ਕਰਨਾ, ਉਹ ਕਾਨੂੰਨੀ ਪ੍ਰਕਿਰਿਆ, ਕਾਨੂੰਨ ਕਰੇ ਜੋ ਕਰਨਾ, ਸਾਨੂੰ ਉਹਦੇ ਤੇ ਕੋਈ ਟੈਨਸ਼ਨ ਨਹੀਂ। ਸਿੱਖ ਆਪਦਾ ਕਰਮ ਕਰਦਾ ਗੁਰੂ ਨੂੰ ਸਨਮੁਖ ਰੱਖ ਕੇ। ਉਹ ਜੇ ਦੇਸ਼ਾਂ ਦੀਆਂ ਅਦਾਲਤਾਂ ਨੂੰ ਸਨਮੁਖ ਰੱਖ ਕੇ ਕਰ ਸਕਦੇ, ਇੱਦਾਂ ਕੁਝ ਨਹੀਂ ਕਰ ਸਕਦੇ। ਤੇ ਸਾਡੇ ਲਈ ਉਹ ਅਦਾਲਤ ਇਲਾਹੀ ਜਿਹੜੀ ਉਹ ਵੱਡੀ ਹੈ, ਸਾਡੇ ਲਈ ਇਹ ਅਦਾਲਤਾਂ ਸੈਕੰਡਰੀ ਨੇ। ਸੋ ਜੋ ਪੰਥ ਇਸ ਵੇਲੇ ਕਹਿ ਰਿਹਾ, ਕਰ ਰਿਹਾ, ਉਹ ਜੱਗ ਜਾ ਰਿਹਾ। ਦੁਨੀਆ ਪੂਰੀ ਦੀ ਪੂਰੀ, ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠਾ, ਜਿਹਦੇ ਅੰਦਰ ਗੁਰੂ ਪ੍ਰਤੀ ਸ਼ਰਧਾ ਆ, ਗੁਰੂ ਗ੍ਰੰਥ ਸਾਹਿਬ ਪ੍ਰਤੀ ਪਿਆਰ ਤੇ ਸਤਿਕਾਰ ਆ, ਉਹ ਭਾਈ ਨਰਾਇਣ ਸਿੰਘ ਚੌੜੇ ਦੇ ਨਾਲ ਆ। ਜਿਹਦਾ ਪਿਆਰ ਤੇ ਸਤਿਕਾਰ ਬਾਦਲ ਦੇ ਨਾਲ ਆ, ਉਹ ਬਾਦਲਾਂ ਦੇ ਨਾਲ ਆ। ਦੂਸਰੀ ਹੈ ਜਿਹੜੀ ਸ਼ਿਵ ਸੈਨਾ ਜ਼ਿਆਦਾ ਬੋਲਦੀ, ਉਹਦਾ ਇੱਕ ਕਾਰਨ ਇਹ ਵੀ ਆ ਵੀ ਇਹਨਾਂ ਦੀ ਅੱਟੀ ਸੱਟੀ ਆ ਬਾਦਲਾਂ ਦੇ ਨਾਲ। ਬਾਦਲਾਂ ਨੇ ਵੋਟਾਂ ਲੈਣ ਦੇ ਲਈ ਇਹਨਾਂ ਨੂੰ ਜੱਫੀਆਂ ਪਾਈਆਂ, ਹੋ ਸਕਦਾ ਉਸ ਮੋਹ ਦੇ ਵਿੱਚੋਂ ਵੀ ਇਹ ਮਾਰਚ ਕਰ ਰਹੇ ਹੋਣ।
ਇਹ ਇਹਨੂੰ ਇਹਨੂੰ ਹੋਰ ਵਿਸਥਾਰ ਨਾਲ ਦੱਸ ਸਕਦੇ ਹੋ ਇਸ ਗੱਲ ਨੂੰ?
ਮੈਨੂੰ ਲੱਗਦਾ ਜ਼ਿਆਦਾ ਵਿਸਥਾਰ ਕਰਨ ਦੀ ਕੋਈ ਜ਼ਰੂਰਤ ਨਹੀਂ, ਤੇ ਨੰਗੇ ਚਿੱਟੇ ਸੂਰਜ ਨੂੰ ਕੀ ਐਕਸਪਲੇਨ ਕਰੋਗੇ, ਕਿੰਨਾ ਵਿਸਥਾਰ ਕਰੋਗੇ? ਜੱਗ ਜ਼ਾਹਿਰ ਆ ਵੀ ਬਾਦਲਾਂ ਨੇ ਜੱਫੀਆਂ ਪਾਈਆਂ ਆਰਐਸਐਸ ਦੇ ਨਾਲ। ਹੁਣ ਉਹਨਾਂ ਨੂੰ ਕਹਿੰਦੇ ਵੀ ਹੋਣਗੇ ਵੀ ਭਾਈ ਵੋਟਾਂ ਤੇ ਦੇਣੀਆਂ ਨਹੀਂ ਦੇਣੀਆਂ, ਹੁਣ ਸਾਡੇ ਤੇ ਤੁਸੀਂ ਵੀ ਨਾਲ ਖੜੋ ਆ ਕੇ।
ਅੱਜ ਜੋ ਸ਼ਿਵ ਸੈਨਾ ਨੇ ਕਾਲ ਦਿੱਤੀ ਸੀ ਕਿ ਨਰਾਇਣ ਸਿੰਘ ਚੌੜਾ ਜੀ ਦਾ ਬੁੱਤ ਫੂਕਣਾ ਜਾਂ ਮਾਰਚ ਕਰਨਾ ਹੈ, ਉਹਦੇ ਸਬੰਧ 'ਚ ਅਸੀਂ ਸਾਰੇ ਅਕਾਲੀ ਦਲ ਅੰਮ੍ਰਿਤਸਰ ਦਾ ਸੇਵਾਦਾਰ, ਮੁੱਖ ਸੇਵਾਦਾਰ ਹੈ ਜਲੰਧਰ ਦਾ ਜੀ ਮਨਜੀਤ ਸਿੰਘ ਰੀਰੂ, ਅਸੀਂ ਸਾਰੇ ਇਕੱਠੇ ਹੋਏ ਆ। ਪਾਰਟੀ ਦੇ ਵਰਕਰ, ਹੋਰ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਈਆਂ ਆ। ਉਹਨਾਂ ਦੇ ਸਵਾਗਤ ਲਈ ਆਪਾਂ ਇੱਥੇ ਇਕੱਠੇ ਹੋਏ ਸਾਂ ਤੇ ਪਰ ਉਹ ਨਹੀਂ ਆਏ। ਠੀਕ ਹੈ ਜੀ। ਜਿੱਥੋਂ ਤੱਕ ਨਰਾਇਣ ਸਿੰਘ ਚੌੜਾ ਦਾ ਸੰਬੰਧ ਹੈ, ਨਰਾਇਣ ਸਿੰਘ ਚੌੜਾ ਇੱਕ ਬਹੁਤ ਹੀ ਜੁਝਾਰੂ ਸਿੱਖ ਸੀ, ਜਿਹਨੇ ਗੁਰੂ ਨੂੰ ਮੁੱਖ ਰੱਖ ਕੇ ਸਾਰੇ ਕਾਰਜ ਜਿਹੜੇ ਉਹ ਕੀਤੇ ਆ। ਠੀਕ ਹੈ ਜੀ। ਤੇ ਜਿੰਨੇ ਵੀ ਉਹ ਕਾਰਜ ਕੀਤੇ ਆ ਤੇ ਬਾਦਲ ਦਲ ਨੇ ਉਹਨਾਂ ਤੇ ਬਹੁਤ ਤਸ਼ੱਦਦ ਕੀਤਾ ਸੀ ਜਦੋਂ ਇਹਨਾਂ ਦੀ ਸਰਕਾਰਾਂ ਸੀਗੀਆਂ, ਤੇ ਉਹਨਾਂ ਤੇ ਬਹੁਤ ਨਜਾਇਜ਼ ਜਿਹੜੇ ਕੇਸ ਬਣਾਏ ਸਨ ਤੇ ਸਾਰੇ ਕੇਸਾਂ ਦੇ ਵਿੱਚ ਉਹ ਬਾਇੱਜ਼ਤ ਬਰੀ ਹੋਏ ਆ। ਠੀਕ ਹੈ ਜੀ। ਤੇ ਨਰਾਇਣ ਸਿੰਘ ਚੌੜਾ, ਮੈਂ ਸਮਝਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜੋ ਸਜ਼ਾ ਲਾਈ ਹੈ, ਉਹ ਸਜ਼ਾ ਅਸੀਂ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਨਹੀਂ ਅਸੀਂ ਕਹਿੰਦੇ ਵੀ ਇਹ ਉਹਨਾਂ ਨੂੰ ਚੈਲੰਜ ਨਹੀਂ ਕਰਦੇ, ਪਰ ਉਹਨਾਂ ਨੇ ਜੋ ਸਜ਼ਾ ਲਾਈ ਹੈ ਬਿਲਕੁਲ ਨਾ ਮਾਤਰ ਸਜ਼ਾ ਆ। ਉਹ ਸਜ਼ਾ ਉਸ ਬੰਦੇ ਨੂੰ ਮਿਲਦੀ ਹੈ ਜਿਹੜੇ ਬੰਦੇ ਨੇ ਅੰਮ੍ਰਿਤ ਛਕਿਆ ਹੋਵੇ ਤੇ ਉਹ ਅੰਮ੍ਰਿਤ ਦੀ ਅਵਗਿਆ ਕਰੇ, ਤੇ ਉਹਨਾਂ ਨੂੰ ਧਾਰਮਿਕ ਸਜ਼ਾ ਜਿਹੜੀ ਲਾਈ ਜਾਂਦੀ ਹੈ। ਜਿਹੜੀ ਸਜ਼ਾ ਹੈ ਇਹ ਬਿਲਕੁਲ ਨਾ ਮਾਤਰ ਸਜ਼ਾ ਹੈ, ਕਿਉਂਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਤੇ ਬਾਦਲ ਦਲ ਸਾਰੇ ਇੱਕਮਿਕ ਹੋਏ ਨੇ, ਸਾਰੇ ਇੱਕਮਿਕ ਹੈ, ਕੋਈ ਇਹਨਾਂ ਦੀਆਂ ਦੋ ਰਾਵਾਂ ਨਹੀਂ। ਸਾਰੇ ਸਿੱਖਾਂ ਨੂੰ ਇਹ ਗੱਲ ਦਾ ਪਤਾ, ਭਲੀ ਭਾਂਤ ਪਤਾ ਹੈ।
ਤਾਂ ਹੁਣ ਤਾਂ ਇਹ ਮੰਗ ਕੀਤੀ ਗਈ ਸ਼ਿਵ ਸੈਨਾ ਵੱਲੋਂ ਕਿ ਫਾਂਸੀ ਲਾ ਦਿੱਤੀ ਜਾਣੀ ਚਾਹੀਦੀ ਹੈ ਜਿਹੜੀ ਇਹ ਹਰਕਤ ਹੋਈ ਹੈ।
ਨਰਾਇਣ ਸਿੰਘ ਚੌੜੇ ਜੀ ਨੂੰ ਫਾਂਸੀ ਲਾਣੀ, ਦੇਖੋ ਜਿਹੜੀ ਪ੍ਰਕਿਰਿਆ ਜਿਹੜੀ ਚੱਲਦੀ ਪਈ ਹੈ ਸਰਕਾਰ ਦੀ, ਜੇ ਉਹ ਇੰਨੇ ਗੁਨਾਹ ਜਿਹੜੇ ਉਹਨਾਂ ਤੇ ਲਾਏ ਗਏ, ਦੋਸ਼ ਲਾਏ ਗਏ ਸਨ, ਉਹਨਾਂ ਵਿੱਚੋਂ ਉਹ ਬਾਇੱਜ਼ਤ ਬਰੀ ਹੋਏ ਨੇ। ਮੈਂ ਸਮਝਦਾ ਵੀ ਇਹ ਜਿਹੜੀ ਸਜ਼ਾ ਹੈ ਇਹ ਉਹਨਾਂ ਦੇ ਮਤਲਬ ਕਿ ਸਾਰੇ ਸਿੱਖਾਂ ਦਾ ਜੋਸ਼ ਦੇ ਵਿੱਚੋਂ ਇਹ ਨਿਕਲੀ ਹੈ ਸਾਰੀ ਗੱਲ, ਕਿਉਂਕਿ ਉਹਨਾਂ ਨੇ ਇਹ ਸਮਝਿਆ ਵੀ ਜਿਹੜੀ ਸਜ਼ਾ ਹੈ, ਜਿਹੜੀ ਫਾਂਸੀ, ਮੈਂ ਸਮਝਦਾ ਬਾਦਲ ਦਲ ਨੂੰ ਲਗਾਉਣੀ ਚਾਹੀਦੀ ਹੈ, ਬਾਦਲ ਦਲ ਦੇ ਬੰਦਿਆਂ ਨੂੰ ਜਿਨ੍ਹਾਂ ਨੇ ਇਹ ਇਹਨਾਂ ਦੇ ਕਰਮ ਜਿਹੜੇ ਕੀਤੇ ਸਨ। ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਢੇਰਾਂ ਦੇ ਵਿੱਚ ਖਿਲਾਰਿਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਕਹਿਣ ਦਾ ਮਤਲਬ ਇਹ ਸਾਰਾ ਕੁਝ ਜਿਹੜਾ ਹੈ ਇਹ ਮਿਲੀ ਭੁਗਤ ਹੈ ਇਹਨਾਂ ਦੀ, ਬਾਦਲ ਦਲੀਆਂ ਦੀ ਤੇ ਆ ਜਿਹੜੇ ਸ਼ਿਵ ਸੈਨਾ ਵਾਲੇ ਆ, ਇਹਨਾਂ ਦੀ ਮਿਲੀ ਭੁਗਤ ਹੈ। ਤੇ ਮੈਂ ਸਮਝਦਾ ਇਹ ਸਿੱਖ ਕੌਮ ਦਾ ਇੰਟਰਨਲ ਮਸਲਾ ਜਿਹੜਾ ਉਹ ਸਿੱਖਾਂ ਸਿੱਖ ਕੌਮ ਆਪ ਆਪ ਹੀ ਨਿਜਸ ਲੋਗੇ, ਇਹਨਾਂ ਨੂੰ ਸਾਡੇ ਕੌਮ ਦੇ ਵਿੱਚ ਇੰਟਰਫੇਅਰ ਕਰਨ ਦੀ ਲੋੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।